ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਮੇਰਾ ਨਾਮ ਗੁਰਜੀਤ ਗੌਰ ਹੈ ਮੇਰਾ ਪੁੱਤ 20 ਸਾਲਾਂ ਦਾ ਹੈ ਵਾਹਿਗੁਰੂ ਜੀ ਮੇਰੇ ਪੁੱਤਰ ਦੇ 3 ਸਾਲ ਹੋ ਗਏ ਡਾਇਲਿਸਿਸ ਹੁੰਦੇ ਗੁਰਦੇ ਖਰਾਬ ਹੈ 20 ਦੇ ਮੇਰੇ ਪੁੱਤਰ ਦੇ ਹੁਣ ਗੁਰਦਾ ਪਹਿਣਾ ਇਹਨਾਂ ਵਾਹਿਗੁਰੂ ਇਹਦੇ ਪਾਪਾ ਨੇ ਕਿਡਨੀ ਦੇਣੀ ਆ ਤੇ ਇਹਦੇ ਪਾਪਾ ਟਰੱਕ ਡਰਾਈਵਰ ਹੈ ਬਾਬਾ ਜੀ ਗੱਡੀ ਚਲਾਉਂਦੇ ਤੇ ਪ੍ਰਾਈਵੇਟ ਸਿਆਰੀ ਸਾਸੰਗੇ ਜੀ ਤੁਹਾਡੇ ਹੱਥ ਜੋੜ ਕੇ ਪਕਾਣ ਬੇਨਤੀ ਕਰਦੀ ਆ ਮੇਰੇ ਪੁੱਤਰ ਦੀ ਮਦਦ ਕਰ ਦੋ ਮੇਰੇ ਪੁੱਤਰ ਦਾ ਕੋਈ ਨਹੀਂ ਬਾਬਾ ਮੇਰੇ ਇੱਕ ਪੁੱਤਰ ਦੋ ਬੇਟੀਆਂ ਨੇ ਇੱਕ ਮੇਦੀ ਪੜਦੀ ਵਾਈ ਗਈ ਸੀ ਅਸੀਂ ਬਹੁਤ ਕਰੀਏ ਮਾਂ ਸਣੀ ਮਦਦ ਕਰਨ ਵਾਲਾ ਕੋਈ ਨਹੀਂ ਤੁਹਾਡੀ ਤੋਂ ਬਿਨਾ ਵਾਈ ਗਈ ਸੀ ਸਣੀ ਮਦਦ ਕਰ ਤੁਮੇਰੇ ਭਾਈ ਤੁਹਾਡੇ ਚੋੜੀ ਬੁਲਣੇ ਮੇਰੇ ਪੁੱਤਰ ਨੂੰ ਠੀਕ ਕਰ ਦਵਾਏ ਤੁਹਾਡੇ ਘਰ ਤੋਂ ਵਿੱਚ ਸਭ ਕੁਝ ਹੋ ਗਈ ਗਤੀ ਮੇਰੇ ਪੁੱਤਰ ਨੂੰ ਠੀਕ ਕਰਨਾ ਵਾਹਿਗੁਰੂ ਤਾੜੀਆਂ ਚੋਲੀਆਂ ਪਰੇ ਵਾਹਿਗੁਰੂ ਛਾਦਾ ਜਦਾ ਤਨ ਦੇ ਮੇਰੇ ਪੁੱਤ ਨੂੰ ਠੀਕ ਕਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਭੈਣ ਗੁਰਜੀਤ ਕੌਰ ਪਿੰਡ ਡਾਲੇ ਚੱਕ ਤੋਂ ਤੇ ਇਹ ਵੀਰ ਸਾਡਾ ਗੁਰਦੇ ਖਰਾਬ ਦੋਵੇਂ ਗੁਰਦੇ ਖਰਾਬ ਹੋ ਗਏ ਇਹ ਭੈਣ ਦੇ ਪੁੱਤ ਦੇ ਤਿੰਨ ਬੱਚੇ ਆ ਇਹਨਾਂ ਦੇ ਦੋ ਬੇਟੀਆਂ ਨੇ ਇੱਕ ਬੇਟਾ ਸਭ ਤੋਂ ਵੱਡੀ ਗੱਲ ਇਹ ਆ ਕਿ ਪਰਿਵਾਰ ਸਾਰਾ ਹੀ ਗੁਰਸੇਖਿਆ ਇਨਾਂ ਨੇ ਵੀ ਅਮਰਤ ਛਕਿਆ ਬੇਟੇ ਨੇ ਵੀ ਬੇਟੀ ਨੇ ਵੀ ਅਮਰਤ ਛਕਿਆ ਤੇ ਭੈਣ ਨੇ ਵੀ ਅਮਰਤ ਛਕਿਆ ਸੰਗਤ ਜੀ ਹੱਥ ਜੋੜ ਕੇ ਬੇਨਤੀ ਆ ਅਸੀਂ ਆਪਣੇਆਂ ਦੀ ਬਾਹ ਫੜੀਏ ਪਹਿਲਾਂ ਇਹ ਵੀਰ ਦੇ ਨਾ ਗੁਰਦੇ ਤਿੰਨ ਸਾਲ ਤੋਂ ਖਰਾਬ ਆ ਡਾਇਰੈਸਿਸ ਹੋ ਰਿਹਾ ਲਗਾਤਾਰ ਹਫਤੇ 'ਚ ਦੋ ਦੋ ਵਾਰੀ ਤੇ ਆਪਾਂ ਇਹ ਗੁਰਦੇ ਟਰਾਂਸਪਲੈਂਟ ਕਰਾਉਣੇ ਆ ਤੇ ਹੈਲਪ ਚਾਹੀਦੀ ਆ ਸਾਰੀ ਸੰਗਤ ਦੀ ਕਿਉਂਕਿ ਕੱਲੇ ਇਨਾਂ ਕੋਲ ਪੈਸੇ ਨਹੀਂ ਹੈਗੇ ਜਿੰਨੇ ਪੈਸੇ ਹੈਗੇ ਸੀ ਦਵਾਈਆਂ दारू ਤੇ ਲਾਤੇ ਸੰਗਤ ਜੀ ਹੁਣ ਇਹਨਾਂ ਦੇ ਪਾਪਾ ਜਿਹੜੇ ਬੇਟੇ ਦੇ ਪਾਪਾ ਜਿਹੜੇ ਆ ਉਹ ਮਲਕੇ ਇੱਕ ਟਰੱਕ ਡਰਾਈਵਰ ਆ ਡਰਾਈਵਰੀ ਕਰਦੇ ਆ ਲੋਕਲ ਮਸਾ ਵਿਚਾਰਾ ਕਿਤੇ ਘਰ ਦਾ ਗੁਜ਼ਾਰਾ ਚਲਾ ਰਿਆ ਨਾਲ-ਨਾਲ ਇਹਨਾਂ ਦੀ ਡੈਲਸਿਸ ਕਰਾ ਰਿਆ ਤੇ ਆਪਾਂ ਹੱਥ ਜੋੜ ਕੇ ਬੇਨਤੀ ਆ ਸਾਰੀ ਸੰਗਤ ਨੂੰ ਤਿਲ ਫੁੱਲ ਦਸਵੰਦ ਭੇਜ ਕੇ ਤੇ ਆਪਾਂ ਇਹ ਜਿਹੜੇ ਬੇਟੇ ਦੀ ਨਾ ਜਾਨ ਬਚਾਉਣੀ ਆ ਕਿਉਂਕਿ ਦੋਹੇ ਪੋਪਿਓ ਪੁੱਤ ਜਿਹੜੇ ਵਿਚਾਰੇ ਮੰਜੇ ਤੇ ਪੈ ਜਾਣੇ ਆ ਜਿੱਦੋਂ ਗੁਰਦੇ ਜਿਹੜੇ ਆ ਟਰਾਂਸਪਲੈਂਟ ਹੋਣੇ ਆ ਇੱਕ ਦੂਜੇ ਨਾਲ